ਮੇਰੀ ਉਮਰ ਹਜੇ ਇੱਕੀ ਸਾਲ ਦੀ ਸੀ ਵੀ ਨਹੀਂ ਹੋਈ ਸੀ ਕਿ ਮੇਰੀ ਮਤਰੇਈ ਮਾਂ ਨੇ ਮੇਰਾ ਵਿਆਹ ਇੱਕ ਬੁੱਢੇ ਨਾਲ ਕਰ ਦਿੱਤਾ, ਕਿਉਂਕਿ ਉਹ ਬਿਲਕੁਲ ਵੀ ਪਿਆਰ ਨਹੀਂ ਸੀ ਕਰਦੀ। ਮੈਂ ਬਹੁਤ ਕਿਹਾ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੇਰੀ ਹਜੇ ਉਮਰ ਕੀ ਹੀ ਸੀ, ਪਰ ਉਹ ਨਹੀਂ ਮੰਨੀ। ਉਸਨੇ ਨੇ ਤਾਂ ਮੇਰੇ ਪਿਓ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲਿਆ ਉਹਨਾਂ ਸੀ, ਉਹ ਵੀ ਉਹਦੀਆਂ ਸਾਰੀਆਂ ਗੱਲਾਂ ਮੰਨਦਾ ਸੀ। ਉਸ ਨੇ ਇੱਕ ਮੇਰੀ ਇੱਕ ਨਹੀਂ ਇੱਕ ਇੱਕ ਗੱਲ ਨਹੀਂ ਸੁਣੀ ਤੇ ਦੋਸਤੋ, ਮੇਰਾ ਵਿਆਹ ਹੋ ਗਿਆ ਤੇ ਮੇਰੀ ਸੁਹਾਗਰਾਤ ਸੀ। ਮੈਂ ਬਹੁਤ ਡਰੀ ਹੋਈ ਸੀ ਕਿ ਪਤਾ ਨਹੀਂ ਮੇਰੇ ਨਾਲ ਕੀ ਹੋਵੇਗਾ, ਕਿਉਂਕਿ ਮੈਂ ਹਜੇ ਇੰਨੀ ਵੀ ਵੱਡੀ ਨਹੀਂ ਸੀ। ਪਤਾ ਨਹੀਂ ਸੀ ਉਹ ਬੁੱਢਾ ਮੇਰਾ ਕੀ ਕਰੇਗਾ। ਮੈਨੂੰ ਡਰ ਲੱਗ ਰਿਹਾ ਸੀ, ਪਰ ਮੈਂ ਹਜੇ ਉਸ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ ਚਾਹੁੰਦੀ ਸੀ। ਵੈਸੇ ਵੀ ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਮੈਨੂੰ ਉਸ ਕਮਰੇ ਵਿੱਚ ਛੱਡਿਆ ਗਿਆ ਜਿੱਥੇ ਮੇਰੀ ਸੁਹਾਗਰਾਤ ਸੀ। ਮੇਰੇ ਸਹੁਰੇ ਘਰ ਦੇ ਵਿੱਚ ਮੇਰੀ ਸੱਸ ਵੀ ਸੀ, ਸਹੁਰਾ ਸੀ ਤੇ ਇੱਕ ਉਹਨਾਂ ਦਾ ਮੁੰਡਾ ਸੀ, ਕੱਲਾ ਕੱਲਾ, ਜਿਸ ਦਾ ਵਿਆਹ ਨਹੀਂ ਹੋ ਰਿਹਾ ਸੀ। ਪਤਾ ਨਹੀਂ ਕਿਉਂ, ਉਹ ਤਾਂ ਮੈਂ ਬਾਅਦ ਵਿੱਚ ਹੀ ਪਤਾ ਕਰਾਂਗੀ ਕਿ ਵਿਆਹ ਕਿਉਂ ਨਹੀਂ ਹੋ ਰਿਹਾ ਸੀ, ਜੋ ਮੈਂ ਹੀ ਇਸ ਨੂੰ ਮਿਲੀ ਸੀ। ਤੇ ਦੋਸਤੋ, ਉਹ ਬੁੱਢਾ ਮੇਰੇ ਕਮਰੇ ਵਿੱਚ ਆਇਆ ਤੇ ਮੇਰੇ ਲਾਗੇ ਆਣ ਕੇ ਖੜ੍ਹਾ ਹੋ ਗਿਆ। ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਮੈਨੂੰ ਕਹਿੰਦਾ, ਚੱਲ ਮੇਰੇ ਬੂਟ ਲਾਹ। ਮੈਂ ਡਰੀ ਹੋਈ ਸੀ ਕਿਉਂਕਿ ਉਸਨੇ ਸ਼ਰਾਬ ਪੀਤੀ ਹੋਈ ਸੀ। ਮੈਂ ਉਸਦੇ ਬੂਟ ਲਾਹ ਦਿੱਤੇ ਤੇ ਉਹ ਲੰਮਾ ਪੈ ਗਿਆ। ਮੈਨੂੰ ਥੋੜ੍ਹੀ ਜਿਹੀ ਚੈਨ ਮਿਲੀ ਕਿ ਇਹ ਮੇਰੇ ਨਾਲ ਇਸ ਤਰ੍ਹਾਂ ਕੁਛ ਨਹੀਂ ਕਰ ਰਿਹਾ। ਤੇ ਦੋਸਤੋ, ਮੈਂ ਉਸ ਨੂੰ ਬਿਲਕੁਲ ਵੀ ਛੇੜਿਆ ਨਹੀਂ ਤੇ ਪਤਾ ਨਹੀਂ ਉਹ ਕਿਹੜੇ ਵੇਲੇ ਸੌ ਗਿਆ। ਮੈਂ ਸੋਫੇ 'ਤੇ ਲੰਮੀ ਪੈ ਗਈ ਤੇ ਮੈਨੂੰ ਨੀਂਦ ਆ ਗਈ। ਸਵੇਰ ਹੋਈ, ਜਦ ਮੈਂ ਉੱਠੀ ਤਾਂ ਉਹ ਹਜੇ ਸੌ ਰਿਹਾ ਸੀ। ਮੈਂ ਉਸ ਤੋਂ ਪਹਿਲਾਂ ਹੀ ਉੱਠ ਕੇ ਬਾਹਰ ਚਲੀ ਗਈ। ਜਦ ਮੈਂ ਕਮਰੇ 'ਚ ਗਈ ਤਾਂ ਉੱਠ ਕੇ ਪਹਿਲਾਂ ਹੀ ਪਤਾ ਨਹੀਂ ਕਿੱਥੋਂ ਚਲਾ ਗਿਆ। ਮੈਂ ਕਮਰੇ ਦੇ ਵਿੱਚ ਜਾ ਕੇ ਬੈਠ ਗਈ, ਮੇਰਾ ਦਿਲ ਨਹੀਂ ਲੱਗ ਰਿਹਾ ਸੀ। ਦੋਸਤੋ, ਸ਼ਾਮ ਹੋਈ, ਮੇਰਾ ਘਰ ਵਾਲਾ ਦੋ ਬੰਦਿਆਂ ਨੂੰ ਘਰ ਲੈ ਕੇ ਆਇਆ। ਉਹਨਾਂ ਨੇ ਹੱਥ ਵਿੱਚ ਇੱਕ ਬੋਤਲ ਫੜੀ ਹੋਈ ਸੀ ਤੇ ਮੇਰਾ ਘਰ ਵਾਲਾ ਮੈਨੂੰ ਕਹਿੰਦਾ, ਜਲਦੀ ਜਲਦੀ ਸਾਡੇ ਵਾਸਤੇ ਰੋਟੀਆਂ ਰੜ। ਉਹਨਾਂ ਨੇ ਪਹਿਲਾਂ ਹੀ ਪੀਤੀ ਹੋਈ ਸੀ ਥੋੜ੍ਹੀ ਜਿਹੀ ਤੇ ਉਹ ਕਮਰੇ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਲੱਗੇ ਪਏ। ਤੇ ਦੋਸਤੋ, ਉਹਨਾਂ ਵਿੱਚੋਂ ਇੱਕ ਮੁੰਡਾ ਜਿਹੇ ਕੁਝ ਪੱਚੀ ਛੱਬੀ ਸਾਲਾਂ ਦਾ ਸੀ, ਉਸ ਦੇ ਦੇ ਨਾਲ ਉਹ ਕੋਈ ਪੈਂਤੀ ਤੋਂ ਚਾਲੀ ਸਾਲ ਦਾ ਸੀ। ਤੇ ਦੋਸਤ, ਥੋੜ੍ਹੀ ਦੇਰ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਆਵਾਜ਼ ਮਾਰੀ। ਮੈਂ ਉਸ ਦੇ ਕੋਲ ਗਈ। ਮੈਨੂੰ ਕਹਿੰਦਾ, ਕਿੰਨਾ ਟਾਈਮ ਲੱਗਣਾ ਰੋਟੀ ਵਾਸਤੇ? ਸਾਨੂੰ ਕਿੰਨੀ ਦੇਰ ਹੋ ਗਈ ਹੈ ਤੈਨੂੰ ਆਵਾਜ਼ਾਂ ਮਾਰਨ ਨੂੰ ਦਿਆਂ ਨੂੰ, ਕੀ ਕਰਦੀ ਐ? ਜਲਦੀ ਜਾ, ਮੇਰੇ ਘਰ ਵਾਲੇ ਨੇ ਮੈਨੂੰ ਦਬਕਾ ਮਾਰ ਕੇ ਕਿਹਾ। ਤੇ ਉਹ ਮੁੰਡਾ ਮੈਨੂੰ ਦੇਖ ਰਿਹਾ ਸੀ। ਉਸ ਨੂੰ ਟੇਢੀ ਅੱਖ ਨਾਲ ਦੇਖਿਆ ਜੋ ਉਸ ਦੇ ਨਾਲ ਦਾ ਸੀ। ਉਹ ਮੈਨੂੰ ਗੰਦੀਆਂ ਨਜ਼ਰਾਂ ਦੇ ਨਾਲ ਦੇਖ ਰਿਹਾ ਸੀ। ਮੈਂ ਸਮਝ ਚੁੱਕੀ ਸੀ। ਥੋੜ੍ਹੀ ਦੇਰ ਬਾਅਦ ਮੈਂ ਉਹਨਾਂ ਵਾਸਤੇ ਰੋਟੀ ਲੈ ਕੇ ਆਂਦੀ ਤੇ ਉਹਨਾਂ ਨੂੰ ਰੋਟੀ ਪਾ ਕੇ ਦਿੱਤੀ। ਰੋਟੀ ਖਾ ਕੇ ਉਹ ਦੋਨੋਂ ਜਣੇ ਆਪਣੇ ਘਰ ਘਰ ਚਲੇ ਗਏ। ਜਾਂਦਾ ਹੋਇਆ ਉਹ ਮੁੰਡਾ ਮੈਨੂੰ ਦੇਖ ਰਿਹਾ ਸੀ ਤੇ ਮੈਂ ਉਸ ਨੂੰ ਦੇਖ ਰਹੀ ਸੀ ਤੇ ਅੱਜ ਫੇਰ ਮੇਰੇ ਘਰ ਵਾਲੇ ਨੇ ਬਹੁਤ ਸ਼ਰਾਬ ਪੀਤੀ ਸੀ। ਅੱਜ ਫੇਰ ਉਹ ਉਸੇ ਤਰ੍ਹਾਂ ਹੀ ਸੌ ਗਿਆ ਸੀ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਂ ਇਸ ਬੁੱਢੇ ਨਾਲ ਵਿਆਹ ਕਰਵਾ ਕੇ ਬਿਲਕੁਲ ਵੀ ਖੁਸ਼ ਨਹੀਂ ਸੀ। ਮੈਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਦੁਪਹਿਰ ਦੇ ਬਾਰਾਂ ਵਜੇ ਮੈਂ ਨਹਾ ਧੋ ਕੇ ਆਪਣੇ ਕਮਰੇ ਦੇ ਵਿੱਚ ਬੈਠੀ ਸੀ। ਥੋੜ੍ਹੀ ਕੁ ਦੇਰ ਬਾਅਦ ਘਰ ਦੀ ਦਰਵਾਜ਼ੇ ਦੀ ਬੈਲ ਵੱਜੀ ਤੇ ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਹੀ ਮੁੰਡਾ ਸੀ ਜੋ ਕੱਲ੍ਹ ਮੇਰੇ ਘਰ ਵਾਲੇ ਦੇ ਨਾਲ ਆਇਆ ਸੀ, ਪੱਚੀ ਸਾਲਾਂ ਦਾ। ਉਹ ਮੈਨੂੰ ਕਹਿੰਦਾ ਸੀ, ਭਾਜੀ ਕਿੱਥੇ ਹੈ? ਤਾਂ ਮੈਂ ਕਿਹਾ, ਪਤਾ ਨਹੀਂ, ਦੱਸ ਕੇ ਨਹੀਂ ਗਏ। ਮੈਂ ਉਸ ਨੂੰ ਕਿਹਾ ਕਿ ਕੋਈ ਕੰਮ ਸੀ? ਉਹ ਕਹਿੰਦਾ, ਹਾਂਜੀ। ਤਾਂ ਮੈਂ ਕਿਹਾ, ਉਹਨਾਂ ਨੇ ਸ਼ਾਮ ਨੂੰ ਹੀ ਆਉਣਾ, ਪਤਾ ਨਹੀਂ ਕੋਈ ਉਹ ਹੁਣ ਵੀ ਆ ਸਕਦੇ ਆ, ਪਰ ਉਹ ਦੱਸ ਕੇ ਨਹੀਂ ਆਉਂਦੇ ਤੇ ਨਾ ਹੀ ਦੱਸ ਕੇ ਜਾਂਦੇ ਆ। ਉਹ ਸੋਚ ਰਿਹਾ ਸੀ ਕਿ ਮੈਨੂੰ ਅੰਦਰ ਆਉਣ ਨੂੰ ਕਿਵੇਂ, ਤਾਂ ਫਿਰ ਮੈਂ ਉਸ ਨੂੰ ਅੰਦਰ ਆਉਣ ਵਾਸਤੇ ਵੈਸੇ ਹੀ ਕਿਹਾ ਤੇ ਉਹ ਅੰਦਰ ਆ ਕੇ ਸੋਫੇ 'ਤੇ ਬੈਠ ਗਿਆ। ਤਾਂ ਮੈਂ ਕਿਹਾ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਵਾਂ? ਉਹ ਕਹਿੰਦਾ, ਨਹੀਂ ਜੀ, ਮੈਂ ਚਾਹ ਨਹੀਂ, ਮੈਂ ਚਾਹ ਪੀ ਕੇ ਆਇਆ। ਮੈਂ ਚਾਹ ਬਣਾਉਣ ਚਲੀ ਗਈ। ਉਹ ਮੁੰਡਾ ਮੈਨੂੰ ਹੀ ਦੇਖੀ ਜਾ ਰਿਹਾ ਸੀ, ਪਤਾ ਨਹੀਂ ਕਿਉਂ। ਮੈਂ ਚਾਹ ਬਣਾ ਕੇ ਲੈ ਕੇ ਆਈ ਤੇ ਟੇਬਲ 'ਤੇ ਰੱਖ ਦਿੱਤੀ ਤੇ ਮੈਂ ਵੀ ਉਸ ਕੋਲ ਬੈਠ ਗਈ। ਉਹ ਉਹ ਮੈਨੂੰ ਚੋਰੀ ਚੋਰੀ ਦੇਖ ਰਿਹਾ ਸੀ ਤੇ ਮੈਂ ਉਸ ਨੂੰ ਵੀ ਚੋਰੀ ਚੋਰੀ ਦੇਖ ਰਹੀ ਸੀ। ਥੋੜ੍ਹੀ ਦੇਰ ਬਾਅਦ ਮੇਰੀ ਸੱਸ ਕਹਿੰਦੀ, ਮੈਂ ਕੋਠੇ 'ਤੇ ਉੱਪਰ ਚੱਲੀ ਹਾਂ ਧੁੱਪ ਸੇਕਣ, ਮੈਨੂੰ ਤਾਂ ਥੱਲੇ ਠੰਡ ਲੱਗਦੀ ਹੈ, ਤੇ ਉੱਪਰ ਕੋਠੇ 'ਤੇ ਚਲੀ ਗਈ। ਮੈਂ ਉੱਥੋਂ ਬੈਠੀ ਰਹਿ ਗਈ। ਥੋੜ੍ਹੀ ਦੇਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹ ਮੁੰਡਾ ਮੈਨੂੰ ਕਹਿੰਦਾ, ਤੁਹਾਡਾ ਨਾਮ ਕੀ ਹੈ? ਤਾਂ ਮੈਂ ਕਿਹਾ, ਮੇਰਾ ਨਾਮ ਸਲੋਨੀ ਹੈ। ਉਹ ਕਹਿੰਦਾ, ਇੱਕ ਗੱਲ ਕਵਾਂ, ਤੁਸੀਂ ਬਹੁਤ ਸੋਹਣੇ ਹੋ। ਤਾਂ ਮੈਂ ਨੀਵੀਂ ਪਾ ਲਈ। ਉਹ ਕਹਿੰਦਾ, ਤੁਸੀਂ ਇਸ ਬੁੱਢੇ ਦੇ ਨਾਲ ਵਿਆਹ ਕਿਉਂ ਕਰਵਾਇਆ? ਤਾਂ ਮੈਂ ਕਿਹਾ, ਮੈਂ ਤਾਂ ਮੰਨ ਨਹੀਂ ਰਹੀ ਸੀ, ਮੇਰਾ ਜ਼ਬਰਦਸਤੀ ਉਹਨਾਂ ਨੇ ਵਿਆਹ ਇੱਥੇ ਵਿਆਹ ਕੀਤਾ ਆ। ਉਹ ਕਹਿੰਦਾ, ਇਹ ਇੱਕ ਨੰਬਰ ਦਾ ਸ਼ਰਾਬੀ, ਚੋਰੀਆਂ ਕਰਦਾ, ਨਸ਼ੇ ਪੱਤੇ ਸਾਰੇ ਕਰਦਾ ਆ, ਤੁਹਾਡੀ ਤਾਂ ਉਮਰ ਵੀ ਹਜੇ ਘੱਟ ਹੈ। ਤਾਂ ਮੈਂ ਕਿਹਾ, ਇਸ ਵਿੱਚ ਮੈਂ ਕੀ ਕਰ ਸਕਦੀ ਹਾਂ, ਮੇਰੀ ਸੁਤੇਲੀ ਮਾਂ ਨੇ ਮੇਰਾ ਇੱਥੇ ਵਿਆਹ ਕਰ ਦਿੱਤਾ, ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੈਨੂੰ ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਮੈਂ ਉਸ ਨਾਲ ਹਜੇ ਤੱਕ ਕੋਈ ਰਿਲੇਸ਼ਨ ਨਹੀਂ ਬਣਾਏ ਕਿਉਂਕਿ ਮੈਂ ਇਸ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਸੀ। ਇੱਦਾਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹਾਂ। ਪਤਾ ਨਹੀਂ ਮੈਂ ਕਿਹੜੇ ਦਿਨ ਇੱਥੋਂ ਠੱਠ ਜਾਣਾ। ਮੇਰੇ ਵੀ ਅਰਮਾਨ ਸੀ ਕਿ ਮੇਰਾ ਘਰ ਵਾਲਾ ਬਹੁਤ ਪਿਆਰ ਕਰੇ, ਮੇਰੀ ਉਮਰ ਦਾ ਹੋਵੇ, ਮੈਨੂੰ ਉਹ ਘੁਮਾਵੇ ਫਿਰਾਵੇ, ਮੇਰੇ ਨਾਲ ਪਿਆਰ ਵਾਲੀਆਂ ਗੱਲਾਂ ਕਰੇ, ਪਰ ਮੇਰੇ ਸਾਰੇ ਅਰਮਾਨ ਮਿੱਟੀ ਦੇ ਵਿੱਚ ਮਿਲ ਗਏ। ਤਾਂ ਉਹ ਮੁੰਡਾ ਕਹਿੰਦਾ, ਤੁਸੀਂ ਉਹ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਸੋਚ ਰਹੇ ਹੋ? ਤਾਂ ਮੈਂ ਕਿਹਾ, ਮੈਂ ਉਹ ਵਾਲੀ ਜ਼ਿੰਦਗੀ ਜੀਣਾ ਚਾਹੁੰਦੀ ਹਾਂ, ਮੈਂ ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦੀ ਹਾਂ। ਤਾਂ ਇਹ ਦੋਸਤਾਂ, ਉਹ ਮੁੰਡਾ ਮੈਨੂੰ ਕਹਿੰਦਾ, ਤੂੰ ਮੇਰੇ ਨਾਲ ਵਿਆਹ ਕਰਵਾ ਲਾ, ਮੈਂ ਤੈਨੂੰ ਉਹ ਪੂਰੀ ਐਸ਼ ਕਰਵਾਊਂਗਾ ਜੋ ਤੂੰ ਕਹਿੰਦੀ ਆ। ਤਾਂ ਮੈਂ ਕਿਹਾ, ਇਹ ਕਿਸ ਤਰ੍ਹਾਂ ਹੋ ਸਕਦਾ, ਪਰ ਇੱਥੋਂ ਮੈਂ ਕਿਸ ਤਰ੍ਹਾਂ ਨਿਕਲਾਂ? ਉਹ ਕਹਿੰਦਾ, ਥੋੜ੍ਹਾ ਸਬਰ ਰੱਖ, ਜਦੋਂ ਮੈਂ ਤੈਨੂੰ ਕਹੂੰਗਾ ਤੂੰ ਉਸ ਦਿਨ ਉਹ ਇੱਥੋਂ ਨਿਕਲ, ਉਸ ਤੋਂ ਪਹਿਲਾਂ ਨਹੀਂ। ਉਹ ਕਹਿੰਦੀ, ਠੀਕ ਹੈ। ਤੇ ਉਹ ਮੁੰਡਾ ਮੇਰੇ ਲਾਗੇ ਆਣ ਕੇ ਬੈਠ ਗਿਆ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਮੁੰਡੇ ਦੇ ਨਾਲ ਇਸ ਤਰ੍ਹਾਂ ਕਰ ਰਹੀ ਸੀ। ਤਾਂ ਉਸ ਨੂੰ ਕਿਹਾ, ਚਲੋ ਛੱਡੋ ਮੈਨੂੰ, ਮੇਰੀ ਸੱਸ ਆ ਗਈ ਤਾਂ ਕੰਮ ਖਰਾਬ ਹੋ ਜਾਣਾ। ਉਹ ਕਹਿੰਦਾ, ਨਹੀਂ ਆਉਂਦੀ, ਦੋ ਮਿੰਟ ਹੋਰ ਰੁਕ ਜਾ। ਤੇ ਦੋਸਤੋ, ਥੋੜ੍ਹੀ ਦੇਰ ਬਾਅਦ ਉਹ ਮੁੰਡਾ ਦੂਰ ਹੋ ਕੇ ਬੈਠ ਗਿਆ ਤੇ ਮੇਰੀ ਸੱਸ ਸਾਡੇ ਕੋਲ ਆ ਕੇ ਗਈ ਤਾਂ ਮੁੰਡਾ ਕਹਿੰਦਾ, ਆਂਟੀ ਜੀ, ਹੁਣ ਮੈਂ ਚੱਲਦਾ, ਮੈਂ ਫਿਰ ਕਿਸੇ ਦਿਨ ਆਵਾਂਗਾ ਜਦੋਂ ਭਾਜੀ ਘਰ ਹੋਣਗੇ। ਉਹ ਕਹਿੰਦੀ, ਠੀਕ ਹੈ ਕਾਕਾ, ਆ ਜਾਵੀਂ। ਤੇ ਉਹ ਮੁੰਡਾ ਚਲਾ ਗਿਆ ਤੇ ਮੈਂ ਆਪਣਾ ਕੰਮ ਕਰਨ ਲੱਗ ਪਈ। ਹੁਣ ਬਹੁਤ ਖੁਸ਼ ਸੀ ਕਿ ਕੋਈ ਮੈਨੂੰ ਪਿਆਰ ਕਰਨ ਵਾਲਾ ਮੁੰਡਾ ਮਿਲਿਆ ਹੈ। ਹੁਣ ਬਸ ਇੱਥੋਂ ਨਿਕਲਣਾ ਚਾਹੁੰਦੀ ਸੀ। ਤੇ ਇੱਕ ਦਿਨ ਮੇਰਾ ਘਰ ਵਾਲਾ ਘਰ ਸੀ ਤੇ ਉਹ ਮੁੰਡਾ ਘਰ ਆ ਗਿਆ। ਉਹ ਕਹਿੰਦਾ, ਭਾਜੀ, ਇੱਕ ਇੱਕ ਪੈਗ ਲਾ ਲਈਏ। ਤਾਂ ਮੇਰਾ ਘਰ ਵਾਲਾ ਕਹਿੰਦਾ, ਅੱਗਾ ਅੱਗੇ ਉਹਦਾ ਤਾਂ ਸ਼ਰਾਬੀ ਸੀ। ਉਹ ਕਹਿੰਦਾ, ਹਾਂ ਹਾਂ, ਕਿਉਂ ਨਹੀਂ, ਉਹ ਬੋਤਲ ਪਈ ਹੈ ਅਲਮਾਰੀ ਦੇ ਵਿੱਚ, ਉਹ ਚੱਕ ਤੇ ਲਿਆ। ਤੇ ਉਹ ਕਮਰੇ ਦੇ ਵਿੱਚ ਬੈਠ ਕੇ ਪੈਗ ਲਾਉਣ ਲੱਗ ਪਏ। ਇਸ ਉਸ ਮੁੰਡੇ ਨੇ ਪੈਗ ਨਹੀਂ ਲਾਇਆ, ਉਸਨੇ ਸਿਰਫ ਮੇਰੇ ਵੱਲ ਘਰ ਵਾਲੇ ਨਾਲ ਸ਼ਰਾਬ ਘਰ ਵਾਲੇ ਨੂੰ ਸ਼ਰਾਬ ਪਿਲਾਈ। ਥੋੜ੍ਹੀ ਦੇਰ ਬਾਅਦ ਮੇਰਾ ਘਰ ਵਾਲਾ ਸ਼ਰਾਬੀ ਹੋ ਕੇ ਬੈੱਡ 'ਤੇ ਲੰਮਾ ਪੈ ਗਿਆ। ਜਦੋਂ ਉਹ ਕਮਰੇ ਦੇ ਵਿੱਚ ਵਿੱਚ ਗਈ ਤਾਂ ਉਹ ਘੂਕ ਸੁੱਤਾ ਪਿਆ ਸੀ ਤੇ ਉਸ ਮੁੰਡੇ ਨੇ ਮੈਨੂੰ ਬਾਹਰੋਂ ਫੜ ਬਾਹੋਂ ਫੜਿਆ ਤੇ ਆਪਣੇ ਨਾਲ ਲਾ ਲਿਆ। ਥੋੜ੍ਹੀ ਦੇਰ ਬਾਅਦ ਥੋੜ੍ਹੀ ਦੇਰ ਬਾਅਦ ਉਸ ਨੇ ਮੈਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ। ਮੈਨੂੰ ਬੜੀ ਚੈਨ ਪਈ, ਮੈਨੂੰ ਵਧੀਆ ਫੀਲ ਹੋ ਰਿਹਾ ਸੀ। ਤਾਂ ਮੈਂ ਉਸ ਨੂੰ ਦਬਾ ਦੂਰ ਕੀਤਾ, ਜੇ ਕੋਈ ਅੰਦਰ ਆ ਗਿਆ ਤਾਂ ਕੰਮ ਖਰਾਬ ਹੋ ਜੂ ਜਾਣਾ ਸੀ। ਮੈਂ ਤਾਂ ਉਸ ਨੂੰ ਕਿਹਾ ਕਿ ਹੋਰ ਕਿੰਨਾ ਟਾਈਮ ਲੱਗਣਾ, ਮੇਰਾ ਇੱਥੋਂ ਦਿਲ ਨਹੀਂ ਲੱਗ ਰਿਹਾ, ਮੈਨੂੰ ਜਲਦੀ ਜਲਦੀ ਇੱਥੋਂ ਲੈ ਕੇ ਜਾਓ। ਉਹ ਕਹਿੰਦਾ, ਬਸ ਥੋੜ੍ਹੇ ਦਿਨਾਂ ਦੀ ਗੱਲ ਹੈ। ਤੇ ਮੈਂ ਉਹ ਮੁੰਡੇ ਮੁੰਡਾ ਵੀ ਘਰੋਂ ਠੀਕ ਠਾਕ ਸੀ। ਉਸ ਨੇ ਆਪਣੇ ਘਰ ਨਾਲ ਗੱਲ ਕੀਤੀ। ਉਸ ਨੇ ਕਿਹਾ ਕਿ ਮੈਂ ਇੱਕ ਵਿਆਹੀ ਕੁੜੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਪਰ ਉਹ ਜਿੱਥੇ ਵਿਆਹੀ ਹੋਈ ਹੈ ਉਸ ਦਾ ਘਰ ਵਾਲਾ ਸ਼ਰਾਬੀ ਸਿਰੇ ਦਾ। ਉਸ ਦੇ ਵਿਆਹ ਨੂੰ ਹਜੇ ਇੱਕ ਹਫ਼ਤਾ ਹੋਇਆ ਤੇ ਉਹ ਕੁੜੀ ਵੀ ਉੱਥੇ ਖੁਸ਼ ਨਹੀਂ ਹੈਗੀ। ਉਹ ਇੱਕ ਵਾਰ ਹੀ ਆਪਣੇ ਉਸ ਘਰ ਵਾਲੇ ਨਾਲ ਇੱਕ ਹੀ ਇੱਕ ਨਹੀਂ ਹੋਈ, ਕਿਉਂਕਿ ਉਸ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਉਹ ਉੱਥੋਂ ਨਿਕਲਣਾ ਚਾਹੁੰਦੀ ਆ, ਦੂਰ ਜਾਣਾ ਚਾਹੁੰਦੀ ਆ। ਤਾਂ ਮੈਂ ਉਸ ਨੂੰ ਸਮਝਾਇਆ ਸੀ ਕਿ ਇਸ ਤਰ੍ਹਾਂ ਨਾ ਕਰੀਂ, ਕੁਝ ਕਰਦਾ। ਤੇ ਮੈਨੂੰ ਉਹ ਸੋਹਣੀ ਲੱਗ ਪਈ, ਉਸ ਦਾ ਸੁਭਾਅ, ਉਸ ਦਾ ਨੇਚਰ ਵਧੀਆ ਲੱਗਣ ਲੱਗ ਪਿਆ। ਇਸ ਲਈ ਮੈਂ ਉਸ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਤਾਂ ਤੁਸੀਂ ਦੱਸੋ ਕਿ ਮੈਂ ਕਿਸ ਤਰ੍ਹਾਂ ਕਰਾਂ? ਮੈਂ ਤੁਹਾਡੀ ਮਰਜ਼ੀ ਦੇ ਖਿਲਾਫ ਨਹੀਂ ਜਾਣਾ ਚਾਹੁੰਦਾ। ਤਾਂ ਮੇਰੇ ਘਰ ਦੇ ਕਹਿੰਦੇ ਕਿ ਕਾਕਾ, ਜਿਸ ਤਰ੍ਹਾਂ ਤੈਨੂੰ ਸਹੀ ਲੱਗਦਾ ਤੂੰ ਕਰ ਲਾ, ਲੈ ਜਾ, ਕੁੜੀ ਸਹੀ ਹੈ, ਠੀਕ ਹੈ, ਤੇ ਤੂੰ ਉਸ ਨਾਲ ਵਿਆਹ ਕਰਵਾ ਲਾ, ਇੱਦਾਂ ਨਹੀਂ ਹੋਵੇ, ਪਰ ਇੱਦਾਂ ਨਹੀਂ, ਉਸ ਨੂੰ ਕਹਿ ਪੱਕੇ ਕੇ ਪੈਰੀਂ ਆਵੀਂ, ਇਹ ਨਾ ਹੋਵੇ ਕਿ ਕੱਲ੍ਹ ਨੇ ਕੱਲ੍ਹ ਨੂੰ ਸਾਡੇ ਘਰ ਵਿਆਹ ਕੇ ਆ ਜਾਵੇ ਤੇ ਮਗਰੋਂ ਤੇਰਾ ਘਰ ਵਾਲਾ ਪਹਿਲਾਂ ਜਿਹੜਾ ਉਹ ਇੱਥੇ ਪੁਲਿਸ ਲੈ ਕੇ ਆ ਜਾਵੇ। ਉਹ ਕਹਿੰਦਾ, ਠੀਕ ਹੈ, ਮੈਂ ਉਸ ਨੂੰ ਸਮਝਾ ਦੇਵਾਂਗਾ ਕਿ ਉਹ ਜਿੱਥੇ ਆਉਣਾ ਚਾਹੁੰਦੀ ਹੈ ਉਸ ਤੋਂ ਤਲਾਕ ਲੈ ਕੇ ਆਵੇ, ਇਸ ਤਰ੍ਹਾਂ ਦੇ ਨਾਲ ਉਹ ਨਾ ਆਵੇ। ਤੇ ਉਸ ਮੁੰਡੇ ਦਾ ਫੋਨ ਆਇਆ, ਉਹ ਮੈਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਰ, ਇਸ ਤੋਂ ਤਲਾਕ ਲੈ ਲਾ, ਜੇ ਇਸ ਤਰ੍ਹਾਂ ਨਿਕਲੀ ਤਾਂ ਇਸ ਨੇ ਸਾਡੇ ਘਰ ਆ ਵੜਨਾ।
ਕਿਉਂਕਿ ਇਹ ਪੈਸੇ ਦਾ ਭੁੱਖਾ ਹੈ। ਪੈਸੇ ਦਾ ਭੁੱਖਾ ਹੈ। ਇਸ ਨੇ ਸਾਡੇ ਕੋਲੋਂ ਪੈਸੇ ਦੀ ਮੰਗ ਕਰਨੀ ਹੈ ਕਿ ਤੁਸੀਂ ਮੇਰੀ ਘਰਵਾਲੀ ਨੂੰ ਕੱਢ ਕੇ ਲੈ ਆਏ ਹੋ। ਉਹ ਕਹਿੰਦੀ, ਮੈਂ ਕਿਸ ਤਰ੍ਹਾਂ ਤਲਾਕ ਮੰਗਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਦੋਸਤੋ, ਇੱਕ ਦਿਨ ਮੈਂ ਫਿਰ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤਲਾਕ ਚਾਹੀਦਾ ਹੈ। ਉਹ ਕਹਿੰਦਾ, ਕੀ ਗੱਲ ਹੋ ਗਈ, ਤੂੰ ਤਲਾਕ ਕਿਉਂ ਚਾਹੀਦਾ ਤੈਨੂੰ? ਮੈਂ ਕਿਹਾ, ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ ਸ਼ਰਾਬੀਆਂ ਦੇ ਘਰ, ਲੈ ਲਓ ਪੇਪਰ ਤੇ ਇਸ 'ਤੇ ਮੈਨੂੰ ਸਾਈਨ ਚਾਹੀਦੇ ਨੇ। ਤਾਂ ਉਹ ਕਹਿੰਦਾ, ਮੈਂ ਇਸ ਤਰ੍ਹਾਂ ਸਾਈਨ ਨਹੀਂ ਕਰਦਾ, ਮੈਂ ਤੈਨੂੰ ਵਿਆਹ ਕੇ ਲੈ ਕੇ ਆਇਆ। ਮੈਂ ਕਿਹਾ, ਜੇ ਤੂੰ ਮੈਨੂੰ ਵਿਆਹ ਕੇ ਲੈ ਕੇ ਆਇਆ ਤਾਂ ਮੈਂ ਤੇਰੇ ਨਾਲ ਇੱਕ ਹੋਈ ਹਾਂ, ਸਾਨੂੰ ਦੋ ਹਫ਼ਤੇ ਹੋ ਗਏ ਆ ਵਿਆਹ ਹੋਏ ਨੂੰ, ਤੈਨੂੰ ਤਾਂ ਸਿਰਫ ਸ਼ਰਾਬ ਦੀ ਰਹਿੰਦੀ ਹੈ। ਤਾਂ ਮੈਂ ਕਿਹਾ, ਮੈਂ ਤੈਨੂੰ ਇਸਦੇ ਪੈਸੇ ਦੇਵਾਂਗੀ। ਉਹ ਕਹਿੰਦਾ, ਕਿੰਨੇ ਪੈਸੇ ਦੇਵਾਂਗੀ? ਮੈਂ ਕਿਹਾ, ਤੈਨੂੰ ਇਸ ਦੇ ਦਸ ਹਜ਼ਾਰ ਦੇਵਾਂਗੀ। ਤੇ ਦੋਸਤੋ, ਉਹ ਸ਼ਰਾਬੀ ਬੁੱਢਾ ਪੈਸੇ ਦੇ ਲਾਲਚ ਵਿੱਚ ਆਣ ਕੇ ਮੰਨ ਗਿਆ। ਉਹ ਕਹਿੰਦਾ, ਠੀਕ ਹੈ, ਮੈਂ ਤੈਨੂੰ ਤਲਾਕ ਦੇ ਦਿੰਦਾ, ਜਿੱਥੇ ਮਰਜ਼ੀ ਜਾ। ਤੇ ਦੋਸਤੋ, ਉਸ ਮੁੰਡੇ ਨੂੰ ਫੋਨ ਕੀਤਾ, ਉਹਦਾ ਨਾਮ ਰਾਜ ਸੀ, ਤੇ ਉਹ ਕਹਿੰਦਾ, ਚੱਲ ਠੀਕ ਹੈ, ਮੈਂ ਤੈਨੂੰ ਦਸ ਹਜ਼ਾਰ ਰੁਪਏ ਕਿਸੇ ਤਰ੍ਹਾਂ ਫੜਾ ਕੇ ਦਿੰਦਾ। ਤੇ ਇਹਦੇ ਮੂੰਹ 'ਤੇ ਮਾਰ ਕੇ ਦੋਸਤੋ, ਉਸ ਮੁੰਡੇ ਨੇ ਹਜ਼ਾਰ ਦਿੱਤੇ, ਆਪਣੇ ਘਰ ਵਾਲੇ ਨੂੰ ਹਜ਼ਾਰ ਦੇ ਕੇ ਸਾਈਨ ਕਰਵਾ ਕੇ ਉੱਥੋਂ ਨਿਕਲ ਗਈ। ਸਿੱਧੀ ਉਸ ਮੁੰਡੇ ਕੋਲ ਆ ਗਈ। ਅਸੀਂ ਇਸ ਤਰ੍ਹਾਂ ਘਰ ਨਹੀਂ ਗਏ, ਪਹਿਲਾਂ ਅਸੀਂ ਕੋਰਟ ਮੈਰਿਜ ਕਰਵਾਈ, ਉਸ ਤੋਂ ਬਾਅਦ ਅਸੀਂ ਘਰ ਵਿੱਚ ਗਏ। ਫਿਰ ਉਸ ਦੇ ਘਰਦਿਆਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਬਹੁਤ ਚੰਗੇ ਸੀ। ਉਹਦੇ ਕਹਿੰਦੇ, ਬਹੁਤ ਸੋਹਣੀ ਕੁੜੀ ਹੈ, ਇੰਨੀ ਚੰਗੀ ਕੁੜੀ ਨੂੰ ਇੰਨੇ ਭੈੜੇ ਘਰ ਵਿਆਹ ਦਿੱਤਾ ਸੀ ਇੱਕ ਸ਼ਰਾਬੀ ਦੇ ਨਾਲ, ਉਹ ਵੀ ਬੁੱਢਾ ਸੀ। ਇਸ ਤਰ੍ਹਾਂ ਦੇ ਮਾਂ ਬਾਪ। ਤਾਂ ਮੈਂ ਕਿਹਾ, ਮੰਮੀ ਜੀ, ਮੇਰੀ ਤਾਂ ਸਤੇਲੀ ਮਾਂ ਨੇ ਮੇਰਾ ਇੱਕ ਵਾਰ ਵੀ ਨਹੀਂ ਸੋਚਿਆ ਸੀ। ਉਹ ਕਹਿੰਦੀ, ਚੱਲ ਕੋਈ ਨਹੀਂ ਧੀਏ, ਅਸੀਂ ਤੈਨੂੰ ਪੂਰਾ ਪਿਆਰ ਦੇਵਾਂਗੇ, ਤੈਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਮੈਂ ਹੁਣ ਰਾਜ ਦੇ ਨਾਲ ਬਹੁਤ ਖੁਸ਼ ਹਾਂ। ਮੈਂ ਆਪਣੀ ਸਤੇਲੀ ਮਾਂ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਮੈਂ ਉਸ ਨੂੰ ਤਲਾਕ ਦੇ ਦਿੱਤਾ ਅਤੇ ਮੈਂ ਕਿਤੇ ਹੋਰ ਆ ਗਈ ਹਾਂ ਅਤੇ ਮੈਂ ਉੱਥੇ ਵਿਆਹ ਕਰਵਾ ਲਿਆ ਹੈ। ਉਹ ਕੁਝ ਨਾ ਕੁਝ ਬੋਲੀ ਅਤੇ ਉਸਨੇ ਫੋਨ ਕੱਟ ਦਿੱਤਾ। ਮੈਂ ਹੁਣ ਆਪਣੇ ਪਿਓ ਨੂੰ ਕਦੀ ਕਦੀ ਮਿਲ ਲੈਂਦੀ ਸੀ, ਉਸ ਨੂੰ ਫੋਨ ਕਰ ਲੈਂਦੀ ਸੀ, ਪਰ ਉਸ ਨੂੰ ਮੈਂ ਕਦੀ ਫੋਨ ਨਹੀਂ ਕਰਦੀ ਸੀ, ਆਪਣੀ ਸਤੇਲੀ ਮਾਂ ਨੂੰ। ਤੇ ਦੋਸਤੋ, ਇਹ ਸੀ ਕਹਾਣੀ ਜੋ ਮੈਂ ਤੁਹਾਨੂੰ ਦੱਸੀ। ਧੰਨਵਾਦ ਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।